ਹੈਂ?
ਇਹ ਅਠਾਈ ਸਾਲ ਪੀਆਰਟੀਸੀ ਲਾਈ ਹੈ।
ਅੱਛਾ। ਅੱਛਾ, ਫਿਰ ਤੁਹਾਨੂੰ ਪੈਨਸ਼ਨ ਮਿਲਦੀ ਨਹੀਂ?
ਪੈਨਸ਼ਨ ਐ ਨਹੀਂ, ਰਿਟਾਇਰਮੈਂਟ ਮੰਗੀ ਸੀ ਵੀ ਮੇਰੇ ਤੋਂ।
ਰਿਟਾਇਰਮੈਂਟ ਤੁਸੀਂ ਨੇ ਮੰਗੀ ਸੀਗੀ, ਹਾਂ।
ਹਾਂ, ਬਈ ਇਹ ਟਰੱਕ ਤਾਂ ਹੈ ਨਹੀਂ, ਸਵਾਰੀਆਂ ਨੇ ਜਦ ਨਿਗਾਹ ਘੱਟ ਆ, ਉਹ ਰਾਤ ਨੂੰ ਆਹ ਇੱਥੇ ਮੈਂ ਨਾਲੇ 'ਚ ਗਿਰ ਪਿਆ।
ਅੱਛਾ। ਹਾਂ। ਅੱਛਾ, ਤੇ ਤੁਹਾਨੂੰ ਹੁਣ ਘਰੇ ਮਤਲਬ
ਘਰੇ ਅੱਠ ਘੰਟੇ ਉਹ ਨਾਲਾ, ਹੁਣ ਨਿਗਾਹ ਘੱਟ ਆ, ਨਾਲੇ ਦੇ ਵਿੱਚ ਗਿਰ ਪਿਆ।
ਅੱਛਾ, ਕਿਹੜਾ ਪਿੰਡ ਆ ਤੁਹਾਡਾ?
ਪਿੰਡ ਸਾਡਾ ਤਾਂ ਆਸਨ ਹੁੰਦੀ ਹੈ।
ਸੰਧਰੌਲੀ ਪਿੰਡ ਆ। ਘਰ ਤੋਂ ਹੁਣ ਤੁਹਾਨੂੰ ਬਾਹਰ ਕੱਢਤਾ?
ਕਦੇ ਬਾਹਰ ਕੱਢ ਲੈਂਦੇ ਆ, ਕਦੇ ਰੱਖ ਲੈਂਦੇ ਆ।
ਹਾਂ। ਅੱਛਾ।
ਇੱਕ ਦਿਨ ਅੱਠ ਦਿਨ ਆਏ, ਜਿਵੇਂ ਹੁਣ ਮੀਂਹ ਪੈਂਦਾ ਆ, ਮੀਂਹ 'ਚ ਫਿਰ ਇੱਧਰ ਨੂੰ ਜਾ ਕੇ ਪੈਂਦੇ
ਅੱਛਾ। ਪੈਰਾਂ 'ਚ ਪੈਰਾਂ 'ਚ ਚੱਪਲਾਂ ਨਹੀਂ, ਰਾਤ ਸਾਰੀ ਰਾਤ ਉਰੀ ਬੈਠਾ ਰਿਹਾ ਬਾਬਾ ਜੀ?
ਨਾ, ਇਹ ਉਧਰ ਆਏ ਖੜਾ ਰਿਹਾ ਭੱਠੇ ਕੋਲ, ਭੱਠੇ ਕੋਲ ਖ- ਪਾਣੀ 'ਚ ਖੜਾ ਰਿਹਾ।
ਹੈਂ? ਪੱਠੇ ਕੋਲ ਖੜੇ ਰਹੇ ਪਾਣੀ 'ਚ ਸਾਰੀ ਰਾਤ। ਅੱਛਾ,
ਕੀ ਕਰੀਏ, ਨਿਗਾਹ ਘੱਟ ਆ।
ਸਾਰੀ ਰਾਤ ਉਰੀ ਬੈਠੇ ਨੂੰ ਹੋ ਗਏ ਹੈਂ। ਘਰ ਦੇ ਬਾਹਰ ਕੱਢ ਦਿੰਦੇ ਨੇ।
ਬੋਲਦੇ ਨੇ ਨਾ, ਮੈਂ ਸਰਪੰਚ ਨੂੰ ਕਿਹਾ ਸੀ
ਅੱਛਾ, ਨੂੰਹ ਤੁਹਾਡੀ ਕੀ ਕਹਿੰਦੀ ਆ ਵੀ ਅਸੀਂ ਬਾਹਰ ਕੱਢ ਦੇਣਾ ਬਾ- ਧੱਕੇ ਮਾਰ ਕੇ?
ਕਿ ਜੀ ਮੈਂ ਕਹਿੰਦਾ ਦ- ਪੁੱਛੇ ਨਹੀਂ ਪੁਲਿਸ ਵਾਲੇ ਜਾਣ ਨਾ।
ਅੱਛਾ। ਹਾਂ।
ਉਹ ਮੈਂ ਕਿਹਾ ਜੀ ਮੇਰਾ ਹੀਲਾ ਕੇ ਲਈ ਇੱਕ ਪਾਸੇ ਤਾਂ ਕਹਿੰਦੇ ਹੋ ਤੁਸੀਂ ਬਈ ਬਜ਼ੁਰਗਾਂ ਦਾ, ਦੂਜੇ ਪਾਸੇ ਆ ਬਾਹਰ ਧੱਕੇ ਖਾਂਦੇ।
ਹਾਂ। ਅੱਛਾ,
ਉਹਨੇ ਜਦੇ ਇੰਸਪੈਕਟਰ ਨੇ ਭੇਜਿਆ।
ਹੁਣ ਤੁਸੀਂ ਕੀ ਮੰਗਦੇ ਹੋ?
ਅਸੀਂ ਮੰਗਦੇ ਵੀ ਰਹਿਣ ਨੂੰ ਰੋਟੀ ਚਾਹੀਦੀ ਆ, ਮਕਾਨ ਬਸ।
ਹਾਂ, ਮਕਾਨ ਚਾਹੀਦਾ। ਨੂੰਹ ਤੁਹਾਡੀ ਕਹਿੰਦੀ ਆ ਵੀ ਜੇ ਉਹ ਕਰਿਆ ਵੀ ਬੋ- ਬੋਰੀ ਚ ਪਾ ਕੇ।
ਉਹ ਸ- ਕਦੀ ਦਾ ਬਹੁਤਾ ਬੋਲਿਆ, ਭਾਈ ਨੂੰ ਕਹਿ ਦੂ ਬੋਰੀ ਚ ਪਾ ਕੇ ਲੈ ਕੇ ਜਾਓ।
ਹਾਂ। ਅੱਛਾ, ਚਲੋ ਹੁਣ ਤੁਸੀਂ ਮਤਲਬ ਮੰਗ ਕਰਦੇ ਹੋ ਵੀ ਮੇਰੇ ਨਾਲ ਇਨਸਾਫ ਹੋਵੇ।
ਮੈਂ ਕਿਹਾ ਵੀ ਆਏ ਆ ਜੀ, ਜੇ ਉਹ ਸਵੇਰ ਦਾ ਟਾਈਮ ਆ, ਜਿੱਦਾਂ ਨਹੀਂ ਗਲਤ ਵੀ ਬੋਲ ਸਕਦੀ ਵੀ ਜਿੰਨੂੰ ਹੱਥ ਪਾਇਆ ਫਲਾਣਾ ਤੇ
ਹਾਂਜੀ। ਹੂੰ। ਆਹੋ, ਚਲੋ ਤਾਂ ਠੀਕ ਹੈ। ਜਾਣੀ ਕਿ ਹੁਣ ਤੁਸੀਂ ਮੰਗ ਕਰਦੇ ਹੋ ਬਈ ਇਨਸਾਫ ਹੋਣਾ ਚਾਹੀਦਾ।
ਹਾਂ ਜੀ, ਇਨਸਾਫ ਲਈ ਕੋਈ ਸੁਣਵਾਈ ਨਹੀਂ ਨਾ।
ਕੋਈ ਸੁਣਵਾਈ ਨਹੀਂ ਹੋਈ ਤੁਹਾਡੀ? ਅੱਛਾ, ਨੰਗੇ ਪੈਰੀ ਆ ਬਾਬਾ ਜੀ, ਇੱਕ ਨੇ ਬੈਠੇ ਨੇ ਸਾਰੀ ਰਾਤ
ਫਿਰ ਭਾਦਸੋਂ ਭਾਦਸੋਂ ਉਹ
ਤੇ ਰੋਟੀ ਵੀ ਨਹੀਂ ਦਿੰਦੇ ਹੈਗੇ, ਭੁੱਖ
ਵਾਹਿਗੁਰੂ।
ਤੇ। ਚਲੋ।